ਫਿਰੋਜ਼ਪੁਰ ਤੇ ਸਰਹੱਦੀ ਪਿੰਡ ਗੱਟੀ ਰਾਜੋਕੇ ਦੇ ਸਕੂਲ 'ਚ ਪੜਨ ਗਏ ਬਾਰਾਂ ਵੀਂ ਦੇ ਵਿਦਿਆਰਥੀ ਦੇ ਬੈਗ 'ਚੋਂ ਮਿਲੀ ਦੇਸੀ ਪਿਸਤੌਲ। ਤਸਕਰਾਂ ਵੱਲੋਂ ਪੈਸੇ ਦੇ ਕੇ ਕੰਮ ਕਰਵਾਉਣ ਦੀ ਗੱਲ ਵੀ ਹੋ ਰਹੀ ਉਜਾਗਰ, ਕਿਧਰੇ ਪਿਸਤੌਲ ਪਾਕਿਸਤਾਨੋਂ ਤੋਂ ਤਾਂ ਨਹੀਂ ਆਈ, ਖਦਸ਼ਾ ਇਹ ਵੀ ਜਤਾਇਆ ਜਾ ਰਿਹਾ। ਹਿੰਦ ਪਾਕਿ ਸਰਹੱਦ ਤੇ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਗੱਟੀ ਰਾਜੋਕੀ ਦੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਕੋਲੋਂ ਦੇਸੀ ਪਿਸਤੌਲ ਬਰਾਮਦ ਹੋਣ ਦਾ ਮਾਮਲਾ ਉਜਾਗਰ ਹੋਇਆ ਹੈ। ਇਸ ਸਬੰਧੀ ਪੁਲਿਸ ਵੱਲੋਂ ਵਿਦਿਆਰਥੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਪਿਸਤੌਲ ਬਰਾਮਦ ਕਰਦਿਆਂ ਮਜੀਦ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਪਿਸਤੌਲ ਵਿਦਿਆਰਥੀ ਸਕੂਲ ਬੈਗ ਵਿੱਚ ਪਾ ਕੇ ਸਕੂਲ ਲਿਆਇਆ ਸੀ। ਪੁਲਿਸ ਸੂਤਰਾਂ ਅਨੁਸਾਰ ਪਾਕਿਸਤਾਨ ਸਥਿਤ ਕੁਝ ਅਨਸਰਾਂ ਵੱਲੋਂ ਉਸ ਨੂੰ ਪੈਸੇ ਦੇ ਕੇ ਇਸ ਪਾਸੇ ਲਗਾਇਆ ਹੋ ਸਕਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਅਰਸ਼ਦੀਪ ਨਾਂ ਦਾ ਇਹ ਵਿਦਿਆਰਥੀ ਆਪਣੇ ਬੈਗ ਵਿੱਚ ਪਿਸਤੌਲ ਪਾ ਕੇ ਸਕੂਲ ਵਿੱਚ ਲੈ ਕੇ ਆਇਆ ਸੀ, ਜੋ ਇਸਨੇ ਅੱਗੇ ਕਿਸੇ ਹੋਰ ਨੂੰ ਦੇਣਾ ਸੀ। ਇਸ ਬਾਰੇ ਜਦ ਸਕੂਲ ਸਟਾਫ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਪਿਸਤੌਲ ਬਰਾਮਦ ਕੀਤਾ ਅਤੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਵਿਦਿਆਰਥੀ ਨੂੰ ਹਿਰਾਸਤ ਵਿੱਚ ਲੈ ਕੇ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਇਸ ਸਬੰਧੀ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਇਹ ਪਿਸਤੌਲ ਇਸ ਵਿਦਿਆਰਥੀ ਨੇ ਅੱਗੇ ਕਿਸੇ ਨੂੰ ਦੇਣੀ ਸੀ ਜਾਂ ਇਸ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਤੇਈ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਆਏ ਹੜ੍ਹਾਂ ਦੌਰਾਨ ਕੁਝ ਸਰਹੱਦੀ ਪਿੰਡਾਂ ਨਾਲ ਵਗਦਾ ਦਰਿਆ ਸਤਲੁਜ ਸਾਰੀਆਂ ਸਰਹੱਦਾਂ ਮਿਟਾ ਦਿੰਦਾ ਰਿਹਾ ਹੈ, ਜਿਸ ਦੇ ਚਲਦਿਆਂ ਪਾਕਿਸਤਾਨ ਆਵਾਜਾਈ ਰੋਕਣੀ ਔਖੀ ਹੁੰਦੀ ਰਹੀ ਹੈ। ਅਜੇ ਬੀਤੇ ਦਿਨੀ ਹੀ ਪਾਕਿਸਤਾਨੀ ਤਸਕਰ ਸ਼ਾਹ ਪਠਾਨ ਨਾਲ ਸਬੰਧਾਂ ਵਾਲੇ ਦੋ ਨੌਜਵਾਨ ਜ਼ਿਲ੍ਹਾ ਪੁਲਿਸ ਵੱਲੋਂ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤੇ ਗਏ ਸਨ। ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਕਿਧਰੇ ਇਹ ਪਿਸਤੌਲ ਵੀ ਤਾਂ ਪਾਕਿਸਤਾਨੋਂ ਨਹੀਂ ਆਈ ਹੈ।
ਬੱਚਾ ਪੜ੍ਹਦਾ ਜੀ, ਉਹਦੇ ਪਤਾ ਲੱਗਿਆ ਵੀ ਉਹਦੇ ਕੋਲੇ ਅਮ, ਪਿਸਤੌਲ ਸੀ। ਜਿਹੜਾ ਚੈੱਕ ਕੀਤਾ, ਇੱਕ ਪੁਰਾਣਾ ਰਸਟ ਬਹੁਤ ਲੱਗਿਆ, ਪੁਰਾਣਾ ਕੱਟਾ ਹੈਗਾ, ਠੀਕ ਹੈ। ਉਹਦੀ ਪੁੱਛਗਿੱਛ ਅਸੀਂ ਅਜੇ ਕੀਤੀ ਹੈ ਬੱਚੇ ਦੀ। ਉਹ ਕਹਿੰਦਾ ਸੀ ਵੀ ਦੋ ਇੱਕ ਮੇਰਾ ਹੋਰ ਫਰੈਂਡ ਆ, ਉਹਨੇ ਮੈਨੂੰ ਦਿੱਤਾ ਸੀ ਤੇ ਉਹਦੇ ਕੋਲੇ ਪਾਇਆ ਗਿਆ। ਇਹਦੀ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ, ਛੋਟੀ ਉਮਰ ਦੇ ਬੱਚੇ ਨੇ, ਵੀ ਕਿਵੇਂ ਹੋਇਆ ਤੇ ਕਿਵੇਂ ਹੋਇਆ।
ਕਿਹੜੇ ਸਕੂਲ ਚ ਸਰ ਮਿਲਿਆ?
ਇਹ ਗੱਟੀ ਰਾਜੋਕੇ ਸਕੂਲ ਚ ਸੀ।
ਕਿੰਨੀ ਕਲਾਸ ਹੈ ਸਰ ਇਹ?
ਤੇ ਬਾਰ੍ਹਵੀਂ ਕਲਾਸ।
ਸਰ, ਮਨਸ਼ਾ ਕੀ ਸੀਗਾ ਵੀ ਕਿਵੇਂ ਇਹਦੇ ਕੋਲ ਪਹੁੰਚਿਆ ਸਕੂਲੇ ਤੇ ਕੌਣ ਕੌਣ ਸੀ ਇਹਦੇ?
ਮਨਸ਼ਾ ਵੀ ਦ- ਇਹ ਕਹਿ ਰਹੇ ਨੇ ਵੀ ਸਾਡੇ ਅਸੀਂ ਦੋ ਤਿੰਨ ਫਰੈਂਡਸ ਆ, ਸਾਡੇ ਕੋਲੇ ਕਾਫੀ ਦੇਰ ਦਾ ਹੈ। ਬਾਕੀ ਅਜੇ ਕੋਈ ਇਹਨਾਂ ਨੇ ਕੋਈ ਉਹਦੀ ਕੋਈ ਉਹਦੇ ਨਾਲ ਵਾਰਦਾਤ ਕੀਤੀ ਹੈ, ਕੋਈ ਗੱਲ ਉਹਦੀ ਸਾਹਮਣੇ ਨਹੀਂ ਆਈ।
ਉਮਰ ਕਿੰਨੀ ਹੈ ਸਰ ਤੇ ਕਿੱਥੋਂ ਦੇ ਕਿੱਥੋਂ ਰਹਿਣ ਵਾਲੇ?
ਉਮਰ ਅਠਾਰਾਂ ਸਾਲ ਤੋਂ ਉੱਪਰ ਹੈ। ਇਹ ਇੱਕ ਚ- ਭਾਨੇ ਵਾਲੇ ਦਾ, ਇੱਕ ਚੂੜੀ ਵਾਲੇ ਦਾ ਨੇੜੇ ਤੇੜੇ।
ਕੀ ਸਰ, ਇਹ ਪ੍ਰਭਾਵ ਪਾਉਣ ਵਾਸਤੇ ਲੈ ਕੇ ਆਇਆ ਸੀ ਸਕੂਲ ਦੋਸਤਾਂ ਨੂੰ ਜਾਂ ਕੋਈ
ਨਹੀਂ, ਉਹ ਦੋਸਤਾਂ ਨੂੰ ਇਹ ਜਿਹਾ ਕੋਈ ਦਿਖਾਇਆ ਨਹੀਂ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਿਸੇ ਦੋਸਤਾਂ ਤੇ ਪ੍ਰਭਾਵ ਪਾਇਆ ਹੋਵੇ ਕਿਸੇ ਨੂੰ।
ਇਹ ਸਕੂਲ ਬੈਗ ਚੋਂ ਮਿਲਿਆ? ਇਹ ਸਕੂਲ ਬੈਗ ਚੋਂ ਮਿਲਿਆ?
ਇਹ ਹਾਂ, ਉਹਦੇ ਕੋਲ ਸੀਗਾ, ਬੈਗ ਦੇ ਵਿੱਚ ਹੀ ਸੀ ਜੀ।
ਸਰ, ਕੋਈ ਪੈਸੇ ਦਾ ਲਾਲਚ ਵੀ ਦਿੱਤਾ ਗਿਆ ਸੀ ਕਿਸੇ ਨੂੰ ਦੇਣ ਵਾਸਤੇ, ਐਵੇਂ ਦੀ ਗੱਲ ਵੀ ਸਾਹਮਣੇ ਆਈ ਹੈ?
ਹਜੇ ਸਾਡੇ ਕੋਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹਨੂੰ ਪੈਸਿਆਂ ਦਾ ਕੋਈ ਲਾਲਚ ਦਿੱਤਾ ਜਾਂ ਇਹਨੇ ਅੱਗੇ ਦੇਣਾ ਸੀ, ਉਹ ਕਰਨਾ ਸੀ, ਇਹ ਕਰਨਾ ਸੀ। ਹਜੇ ਪੁੱਛਗਿੱਛ ਜਾਰੀ ਹੈ।
ਜਿਵੇਂ ਵੀ ਕੋਈ ਗੱਲ ਹੋਰ ਪਤਾ ਲੱਗੇਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏ।
ਕੀ ਲੱਗਦਾ ਸਰ ਇਹ ਸਰ ਇਹ ਕੀ
ਕੁਝ ਨਹੀਂ ਕਿਹਾ ਜਾ ਸਕਦਾ। ਉਸ ਜਿਹੜੇ ਅੱਗੇ ਅਸੀਂ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਫੜਦੇ ਆ, ਉਹਨਾਂ ਦੇ ਨਾਲ ਇਹ ਮੇਲ ਨਹੀਂ ਖਾਂਦਾ, ਦੇਸੀ ਕੱਟਾ ਹੈ।
ਸਰ, ਛੋਟਾ ਬੱਚਾ ਸਕੂਲ ਦੇ ਵਿੱਚ ਮਤਲਬ ਕਿ ਇਹ ਬੈਗ ਦੇ ਵਿੱਚ ਹਥਿਆਰ ਮਿਲਣਾ, ਇਹਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ ਵੀ ਤੁਹਾਡੀ ਜਾਂਚ ਵਿੱਚ ਇਹ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ?
ਸਾਡੀ ਜਾਂਚ ਦੇ ਵਿੱਚ ਇਹੀ ਦੇਖਿਆ ਜਾ ਰਿਹਾ ਕਿ ਬੱਚੇ ਨਵੇਂ ਬੱਚੇ ਆ, ਇਹ ਨਹੀਂ ਹੋਣਾ ਚਾਹੀਦਾ, ਤੇ ਅਸੀਂ ਇਹਨੂੰ ਅਹ, ਡੂੰਘਾਈ ਨਾਲ ਪੜਤਾਲ ਕਰਾਂਗੇ ਵੀ ਕਿਉਂ ਬੱਚਾ ਇਸ ਤਰ੍ਹਾਂ ਇਹਨੂੰ ਰੱਖਿਆ ਹੈ।
ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ।
ਕਿੰਨੇ ਤੋਂ?
ਮਾਮਲਾ ਜਿੱਥੇ ਮਿਲਿਆ ਉੱਥੇ ਦਰਜ ਕਰਾਂਗੇ ਨਾ ਜੀ, ਅੱਗੇ ਜਿਵੇਂ ਜਿਵੇਂ ਪੁੱਛਗਿੱਛ ਹੋਏਗੀ ਉਵੇਂ ਦੱਸਾਂਗੇ।